Sankat mochan channel subscribe ਕਰ ਲਿਓ ਸਾਧ ਸੰਗਤ ਜੀਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਆ ਜੇ। ਸੋ ਅੱਜ ਆਪਾਂ ਸੰਕਟ ਮੋਚਨ ਸ਼ਬਦ ਸਾਂਝਾ ਕਰਾਂਗੇ। ਬੜਾ ਹੀ ਪਿਆਰਾ ਸ਼ਬਦ ਹੈ ਔਰ ਇਸ ਸ਼ਬਦ ਦਾ ਕੀ ਫਲ ਮਿਲਦਾ ਹੈ ਉਹਦੇ ਬਾਰੇ ਵੀ ਆਪਾਂ ਜ਼ਰੂਰ ਜ਼ਿਕਰ ਕਰਾਂਗੇ। ਘਰ ਦੇ ਵਿੱਚ ਸੁੱਖ ਸ਼ਾਂਤੀ, ਚੜ੍ਹਦੀ ਕਲਾ ਔਰ ਹੋਰ ਆਪਾਂ ਜੋ ਮੰਗ ਮੰਗਣਾ ਚਾਹੁੰਦੇ ਹਾਂ ਮਨ ਦੀ ਪੂਰਤੀ ਦੇ ਲਈ, ਤੇ ਇਹ ਸ਼ਬਦ ਦਾ ਜਾਪ ਜ਼ਰੂਰ ਕਰਿਆ ਜੇ। ਕਿਸ ਤਰ੍ਹਾਂ ਕਰਨਾ ਹੈ ਉਹ ਸਾਰਾ ਆਪਾਂ ਇਸ ਵੀਡੀਓ ਦੇ ਵਿੱਚ ਸਮਝਾਂਗੇ, ਕਿਸ ਤਰ੍ਹਾਂ ਵਾਹਿਗੁਰੂ ਸਿਮਰਨ ਕਰੀਦਾ ਹੈ ਤੇ ਆਪਾਂ ਸਭ ਕੁਝ ਬੇਨਤੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਈਏ, ਆਪੇ ਆਪਣੀ ਹਾਜ਼ਰੀ ਲਗਵਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸੰਕਟ ਮੋਚਨ ਸ਼ਬਦ ਆਪਾਂ ਸਾਂਝੇ ਕਰਦੇ ਆ ਰਹੇ ਹਾਂ। ਇਸ ਚੈਨਲ ਤੇ ਆਪਾਂ ਤਕਰੀਬਨ ਬਹੁਤ ਸਾਰੇ ਸ਼ਬਦ ਸਾਂਝੇ ਕੀਤੇ ਆ। ਸਾਧ ਸੰਗਤ, ਸਭ ਤੋਂ ਵੱਡੀ ਇੱਕ ਸਵਾਲ ਜਵਾਬੀ ਸੀ ਕਿ ਘਰ ਦੇ ਵਿੱਚ ਸੁੱਖ ਸ਼ਾਂਤੀ ਨਹੀਂ ਰਹਿੰਦੀ, ਘਰ ਦੇ ਵਿੱਚ ਲੜਾਈ ਝਗੜਾ ਰਹਿੰਦਾ ਹੈ, ਤੇ ਭਾਈ ਸਾਹਿਬ ਜੀ ਕੋਈ ਇਹੋ ਜਿਹਾ ਮੰਤਰ ਦੱਸੋ ਖਾਂ, ਕੋਈ ਇਹੋ ਜਿਹੀ ਵਿਧੀ ਦੱਸੋ ਖਾਂ ਜਿਹਦੇ ਨਾਲ ਘਰ ਦੇ ਵਿੱਚ ਸ਼ਾਂਤੀ ਆ ਜਾਏ, ਘਰ ਦੇ ਵਿੱਚੋਂ ਕਲੇਸ਼ ਨਿਕਲ ਜਾਏ ਤੇ ਮਨ ਵੀ ਸ਼ਾਂਤ ਹੋ ਜਾਏ ਤੇ ਤਪਦੇ ਹਿਰਦੇ ਸ਼ਾਂਤ ਹੋ ਜਾਣ। ਕੋਈ ਇੱਦਾਂ ਦਾ ਉਪਾਅ ਦੱਸੋ ਜੀ। ਬਹੁਤ ਸਾਰੇ ਸਵਾਲ ਕੀਤੇ ਗਏ ਸਨ। ਸੋ ਆਪਾਂ ਅੱਜ ਉਹਨਾਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਸੰਕਟ ਮੋਚਨ ਸ਼ਬਦ ਆਪਾਂ ਸਾਂਝਾ ਕਰ ਰਹੇ ਹਾਂ। ਪਿਆਰਿਓ, ਇਹ ਸ਼ਬਦ ਤੜਕੇ ਅੰਮ੍ਰਿਤ ਵੇਲੇ ਉੱਠ ਕੇ ਕਰਨਾ ਔਰ 41 ਦਿਨ ਰੋਜ਼ ਕਰਨਾ ਹੈ ਤੇ ਇਸ਼ਨਾਨ ਕਰਕੇ ਸਵੇਰੇ ਅੰਮ੍ਰਿਤ ਵੇਲੇ ਔਰ ਸਾਰਿਆਂ ਤੋਂ ਪਹਿਲਾਂ ਉੱਠ ਕੇ ਇਹ ਸ਼ਬਦ ਕਰਨਾ ਹੈ 41 ਵਾਰ ਔਰ ਬਿਨਾਂ ਨਾਗੇ ਕਰਨਾ ਹੈ। ਔਰ ਇਹ ਸ਼ਬਦ ਜੇਕਰ ਤੁਹਾਡੇ ਕੰਠ ਹੋ ਜਾਏ, ਉਸ ਤੋਂ ਬਾਅਦ ਇਸ ਨੂੰ ਦਿਨ ਵਿੱਚ ਤੁਰਦੇ ਫਿਰਦੇ ਵੀ ਕਰ ਸਕਦੇ ਹੋ, ਆਪਣਾ ਕੰਮ ਕਰਦੇ ਹੋਏ ਵੀ ਕਰ ਸਕਦੇ ਹੋ। ਇਹ ਸ਼ਬਦ ਨੂੰ ਆਪਾਂ ਪੜ੍ਹਾਂਗੇ, ਮੂਲ ਰੂਪ ਦੇ ਵਿੱਚ ਵਿਚਾਰਾਂਗੇ ਔਰ ਫਿਰ ਆਪਾਂ ਇਹਦੇ ਭਾਵ ਅਰਥਾਂ ਨੂੰ ਵੀ ਸਮਝਾਂਗੇ ਵੀ ਸਤਿਗੁਰੂ ਇਹਦੇ ਵਿੱਚ ਕੀ ਸਮਝਾ ਰਹੇ ਨੇ। ਵਿਧੀ ਆਪਾਂ ਸਮਝ ਹੀ ਚੁੱਕੇ ਹਾਂ ਤੇ ਅੱਜ ਤੋਂ ਹੀ ਇਸ ਦਾ ਜਾਪ ਸ਼ੁਰੂ ਕਰ ਦਿਓ ਘਰ ਦੇ ਵਿੱਚ, ਤੇ ਯਾਦ ਰੱਖਿਓ ਵੀ ਬਿਨਾਂ ਨਾਗੇ ਕਰਨਾ ਹੈ। ਔਰ 41 ਦਿਨ ਕਰਨ ਤੋਂ ਬਾਅਦ ਜਦੋਂ ਪੂਰੇ ਹੋ ਜਾਣਗੇ, ਉਸ ਤੋਂ ਬਾਅਦ ਤੁਹਾਡੇ ਇਹ ਸ਼ਬਦ ਆਪਣੇ ਆਪ ਕੰਠ ਹੋ ਜਾਣਾ ਹੈ ਤੇ ਫਿਰ ਤੁਸੀਂ ਇਹਦਾ ਤੁਰਦੇ ਫਿਰਦੇ ਵੀ ਜਾਪ ਕਰ ਸਕਦੇ ਹੋ। ਔਰ ਜਦੋਂ ਸੰਪੂਰਨਤਾ ਹੋ ਜਾਏਗੀ ਇਸ ਦੀ, 41 ਦਿਨ ਕਰਨਾ ਹੈ, ਚਾਹੇ ਤੁਸੀਂ ਜਿੰਨੀ ਵਾਰ ਮਰਜ਼ੀ ਕਰ ਲਓ, ਉਸ ਤੋਂ ਬਾਅਦ ਗੁਰੂ ਘਰ ਜਾ ਕੇ ਅਰਦਾਸ ਜ਼ਰੂਰ ਕਰਨੀ ਹੈ। ਆਓ ਹੁਣ ਆਪਾਂ ਇਸ ਸ਼ਬਦ ਦੀ ਸਾਂਝ ਪਾਈਏ ਮੂਲ ਰੂਪ ਦੇ ਵਿੱਚ।
ਬਿਲਾਵਲ ਮਹੱਲਾ ਪੰਜਵਾ। ਦੋਵੈ ਥਾਵ ਰਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ। ਕਾਰਜ ਹੋਏ ਸਗਲੇ ਪੂਰੇ। ਰਹਾਉ। ਹਰ ਹਰ ਨਾਮ ਜਪਤ ਸੁਖ ਸਹਜੇ, ਮੱਜਨ ਹੋਵਤ ਸਾਧੂ ਧੂਰੇ। ਆਵਣ ਜਾਣ ਰਹੇ ਥਿਤ ਪਾਈ, ਜਨਮ ਮਰਨ ਕੇ ਮਿਟੇ ਵਿਸੂਰੇ। ਭ੍ਰਮ ਭੈ ਤਰੇ ਛੁੱਟੇ ਭੈ ਜਮ ਕੇ, ਘਟ ਘਟ ਏਕ ਰਹਿਆ ਭਰਪੂਰੇ। ਨਾਨਕ ਸ਼ਰਨ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜ਼ੂਰੇ। ਭਰਮ ਭੈ ਤਰੇ ਛੁੱਟੇ ਭੈ ਜਮ ਕੇ, ਘਟ ਘਟ ਏਕ ਰਹਿਆ ਭਰਪੂਰੇ। ਨਾਨਕ ਸ਼ਰਨ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜ਼ੂਰੇ। ਪਿਆਰਿਓ, ਇਹ ਜਿਹੜਾ ਸ਼ਬਦ ਹੈ ਇਹਨੂੰ ਪੜ੍ਹਿਓ ਤੇ ਯਾਦ ਰੱਖਿਓ, ਇਹ ਸ਼ਬਦ ਦੇ ਕੀਤਿਆਂ ਘਰ ਦੇ ਵਿੱਚ ਸੁੱਖ ਸ਼ਾਂਤੀ ਆਵੇਗੀ, ਹਿਰਦੇ ਰੂਪ ਘਰ ਦੇ ਵਿੱਚ ਵੀ ਔਰ ਸਾਡੇ ਦੁਨਿਆਵੀ ਘਰ ਦੇ ਵਿੱਚ ਵੀ। ਸਤਿਗੁਰੂ ਇਹਦੇ ਵਿੱਚ ਕਹਿੰਦੇ ਨੇ, ਹਰ ਹਰ ਨਾਮ ਜਪਤ ਸੁਖ ਸਹਿਜੇ, ਮੱਜਨ ਹੋਵਤ ਸਾਧੂ ਧੂਰੇ। ਪਾਤਸ਼ਾਹ ਕਹਿੰਦੇ ਨੇ, ਪਰਮਾਤਮਾ ਦਾ ਨਾਮ ਜਪਦਿਆਂ ਗੁਰੂ ਦੀ ਸ਼ਰਨ ਪੈ ਕੇ ਆਨੰਦ ਪ੍ਰਾਪਤ ਹੁੰਦਾ ਹੈ, ਆਤਮਿਕ ਅਡੋਲਤਾ ਵਿੱਚ ਟਿਕੇ ਰਹੀਦਾ ਹੈ, ਗੁਰੂ ਦੇ ਚਰਨਾਂ ਦੀ ਧੂੜ ਵਿੱਚ ਇਸ਼ਨਾਨ ਪ੍ਰਾਪਤ ਹੁੰਦਾ ਹੈ। ਪਾਤਸ਼ਾਹ ਕਹਿੰਦੇ ਨੇ, ਜਨਮ ਮਰਨ ਦੇ ਗੇੜ ਮੁੱਕ ਜਾਂਦੇ ਨੇ, ਪ੍ਰਭੂ ਚਰਨਾਂ ਦੇ ਵਿੱਚ ਟਿਕਾ ਪ੍ਰਾਪਤ ਹੁੰਦਾ ਹੈ। ਜਨਮ ਤੋਂ ਮਰਨ ਤੱਕ ਦੇ ਸਾਰੇ ਚਿੰਤਾ ਝੋਰੇ ਮਿਟ ਜਾਇਆ ਕਰਦੇ ਨੇ। ਪਿਆਰਿਓ, ਇਹ ਗੱਲ ਯਾਦ ਰੱਖਿਓ ਵੀ ਪਰਮਾਤਮਾ ਫਿਰ ਆਪ ਸਹਾਈ ਹੋ ਜਾਂਦਾ ਹੈ, ਗੁਰੂ ਆਪ ਸਹਾਈ ਹੋ ਜਾਂਦਾ ਹੈ। ਸਤਿਗੁਰੂ ਜੀ ਕਿਰਪਾ ਕਰਨ, ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।